ਸੂਬੇ ਦੇ ਸਰਪੰਚੀ ਚੋਣਾਂ ਮੁਕੰਮਲ ਹੋ ਚੁੱਕੀਆਂ ਹਨ ਲੋਕਾਂ ਵੱਲੋਂ ਆਪਣੇ ਆਪਣੇ ਮਨ ਚਾਹੇ ਉਮੀਦਵਾਰਾਂ ਨੂੰ ਸਰਪੰਚ ਬਣਾਇਆ ਜਾ ਚੁੱਕਿਆ ਹੈ ਤਾਂ ਜੋ ਉਹ ਲੋਕ ਸੇਵਾ ਨੂੰ ਸਮਰਪਿਤ ਹੋ ਸਕਣ ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਂਚਾਂ ਦਾ ਸੋਹ ਚੁਪ ਸਮਾਗਮ ਕੀਤਾ ਗਿਆ ਹੈ ਜਿਸ ਵਿੱਚ ਪ੍ਰਸ਼ਾਸਨਿਕ ਅਧਿਕਾਰੀਆ ਸਣੀ ਕੈਬਨਟ ਮੰਤਰੀ ਲਾਜੰਦ ਕਟਾਰੂ ਚੱਕ ਮੌਜੂਦ ਰਹੇ ਜਿਨ੍ਹਾਂ ਨੇ ਇਸ ਸਮਾਗਮ ਨੂੰ ਮੁਕੰਮਲ ਬਣਾਇਆ ਅਸਾ ਇਸ ਮੌਕੇ ਤੇ ਜਾਣਕਰ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਕਿਸੇ ਵੀ ਉਮੀਦਵਾਰ ਦੇ ਜਾਂ ਫਿਰ ਕਿਸੇ ਵੀ ਕੈਂਡੀਡੇਟ ਦੇ ਕਾਗਜ਼ ਜਿਹੜੇ ਹੈ ਉਹ ਰੱਦ ਨਹੀਂ ਹੋਏ ਤੇ ਉਹਨਾਂ ਨੂੰ ਉਮੀਦ ਹੈ ਕਿ ਹੁਣ ਸੋਚ ਚੁੱਕਣ ਤੋਂ ਬਾਅਦ ਹਰ ਕੋਈ ਆਪਣੇ ਪਿੰਡ ਦੇ ਵਿਕਾਸ ਲਈ ਪੂਰੀ ਤਰ੍ਹਾਂ ਸਮਰਪਿਤ ਰੱਖੇਗਾ ਤੇ ਨਾਲ ਹੀ ਉਹਨੇ ਵੀ ਕਿਹਾ ਕਿ ਸਰਕਾਰ ਵੀ ਇਹ ਪੂਰੀ ਕੋਸ਼ਿਸ਼ ਕਰੇਗੀ ਕਿ ਕਿਸੇ ਨਾ ਕੋਈ ਭੇਦਭਾਵ ਨਾ ਕੀਤਾ ਜਾਵੇ ਫੰਡ ਇੱਕ ਤਰ੍ਹਾਂ ਦੇ ਜਾਰੀ ਕੀਤੇ ਜਾਂਦਾ ਜੋ ਜਿਨ੍ਹਾਂ ਲੋਕਾਂ ਨੇ ਵਿਸ਼ਵਾਸ ਦੇ ਨਾਲ ਇਹਨਾਂ ਨੂੰ ਚੁਣਿਆ ਹੈ ਉਹਨਾਂ ਦੇ ਵਿਸ਼ਵਾਸ ਪੂਰੀ ਤਰ੍ਹਾਂ ਕਾਇਮ ਰਹੇ ਤੇ ਪਿੰਡਾਂ ਦਾ ਵਿਕਾਸ ਹੋ ਸਕੇ ਵੇਖੋ ਸਵੁੱਚੇ ਪੰਜਾਬ ਦੇ ਅੰਦਰ ਅੱਜ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਜਿਹੜੇ ਪੰਜ ਚੁਣੇ ਗਏ ਆ ਉਹਨਾਂ ਨੂੰ ਸੋਚ ਗਈ ਜਾ ਰਹੀ ਹੈ ਸੋ ਅੱਜ ਜ਼ਿਲ੍ਹਾ ਪਠਾਨਕੋਟ ਦੇ 421 ਪੰਚਾਇਤਾਂ ਦੀਆਂ 2435 ਜਿਹੜੇ ਪੰਜ ਸਹਿਬਾਨ ਨੇ ਉਹ ਸੋਚ ਚੁੱਕਣ ਲਈ ਆਏ ਆ ਸੋ ਅੱਜ ਲੂਮਿਨੀ ਸਟੇਡੀਅਮ ਦੇ ਅੰਦਰ ਮੈਂ ਸਮਝਦਾ ਬੜਾ ਇੱਕ ਇਤਿਹਾਸਕ ਪਲ ਆ ਕਿ ਜਿਹੜੇ ਪੰਜ ਸਹਿਬਾਨ ਚੁਣੇ ਆ ਉਹ ਸੋਚ ਚੁੱਕਣ ਲਈ ਆਏ ਆ ਔਰ ਸੋਚ ਚੁੱਕ ਸਮਾਗਮ ਹੋਇਆ ਸੋ ਇੱਕ ਐਹਿਦ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਨਾਲ ਨਾਲ ਜਿਹੜਾ ਆਪਣਾ ਪਿਆਰਾ ਜ਼ਿਲ੍ਹਾ ਪਠਾਨਕੋਟ ਇਸ ਜ਼ਿਲ੍ਹੇ ਨੂੰ ਵਿਕਾਸ ਦੇ ਪੱਗ ਤੋਂ ਬੁਲੰਦੀਆਂ ਤੇ ਲੈ ਕੇ ਜਾਣਾ ਸੋ ਨਾਟ ਓਨਲੀ ਵਿਕਾਸ ਬਲਿਕੇ ਇਹਦੀ ਖੂਬਸੂਰਤੀ ਇਹ ਹੈ ਕਿ ਅਸੀਂ ਇਸ ਜ਼ਿਲ੍ਹੇ ਦੇ ਅੰਦਰੋਂ ਨਸ਼ੇ ਨੂੰ ਵੀ ਖਤਮ ਕਰਨਾ ਹੈ ਡਰੱਗਸ ਦੇ ਖਿਲਾਫ ਜਿਹੜਾ ਸਾਡਾ ਪੁਲਿਸ ਮਹਿਕਮਾ ਲਗਾਤਾਰ ਗਰਮੀ ਕਰ ਰਿਹਾ ਉਹਦੀ ਹੇਠ ਸੱਲੇ ਤੋਂ ਲੈ ਕੇ ਗਰਾਸ ਰੂਟ ਤੱਕ ਜਿਹੜੀ ਸੂਚਨਾ ਮਿਲੇ ਸੋ ਦੋ ਤਿੰਨ ਸਾਈਡਾਂ ਤੋਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ ਜਿੱਥੇ ਡਿਵੈਲਪਮੈਂਟ ਕਰਨੀ ਹੈ ਪਿੰਡਾਂ ਦਾ ਵਿਕਾਸ ਕਰਨਾ ਡਰੱਗਸ ਦੇ ਖਿਲਾਫ ਨਿਗਰ ਰੱਖਣੀ ਆ ਉਹਦੇ ਨਾਲ ਦੀ ਨਾਲ ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਬਿਨਾਂ ਕਿਸੇ ਪੱਖਪਾਤ ਤੋਂ ਚਾਹੇ ਪੰਚਾਇਤ ਦਾ ਰੰਗ ਕੋਈ ਵੀ ਹੋਵੇ ਪੰਚਾਇਤ ਕਿਸੇ ਵੀ ਧਿਰ ਦੀ ਹੋਵੇ ਉਹ ਪਿੰਡ ਦੀ ਚੁਣੀ ਗਈ ਆ ਜੋ ਬਿਨਾਂ ਪੱਖਪਾਤ ਤੋਂ ਚਾਹੇ ਉਹ ਹਲਕੇ ਪੁਜਦੀਆਂ ਆ ਪੰਚਾਇਤਾਂ ਨੇ ਚਾਹੇ ਪਠਾਨ ਕੁਰਦ ਨੇ ਆ ਨੇ ਚਾਹੇ ਸਾਡੇ ਸੁਜਾਨਪੁਰਧਾਰ ਦੀਆਂ ਨੇ ਕੱਲੇ-ਕੱਲੇ ਪਿੰਡ ਦੇ ਅਸੀਂ ਉਹਨਾਂ ਨੂੰ ਕਿਹਾ ਵੀ ਨਕਸ਼ੇ ਬਣਾਓ ਆਪਣੇ ਪਿੰਡਾਂ ਦੀ ਅ ਮੁਸ਼ਕਲਾਂ ਦੀ ਡਿਮਾਰਕੇਸ਼ਨ ਕਰੋ ਉਸ ਤੋਂ ਬਾਅਦ ਅਸੀਂ ਕੱਲੇ-ਕੱਲੇ ਕੰਮ ਦੇ ਉੱਤੇ ਉਹਨੂੰ ਹੱਥ ਪਾਵਾਂਗੇ ਸੋ ਸਾਰੇ ਅਸੀਂ ਰਲ ਕੇ ਮੇਰੇ ਨਾਲ ਬਹੁਤੀ ਸਰਮਾ ਜੀ ਸਾਡੇ ਹਲਕਾ ਚਾਰਜ ਪਠਾਨਕੋਟ ਅਮਿਤ ਮੰਟੂ ਜੀ ਡਿਪਟੀ ਕਮਿਸ਼ਨਰ ਦਿੱਤਿਆ ਜੀ ਸਾਡੇ ਐਸਐਸਪੀ ਢੀਲੋ ਸਾਹਿਬ ਤੇ ਹੋਰ ਜਿੰਨੇ ਵੀ ਸਬੰਸ ਅਧਿਕਾਰੀ ਸਵਾਨ ਨੇ ਅਸੀਂ ਇਸ ਜ਼ਿਲ੍ਹੇ ਨੂੰ ਆਪਣੀਆਂ ਸਵਾਮਾਂ ਜਿਹੜੀਆਂ ਦੇਣੀਆਂ ਨੇ ਉਸ ਜ਼ਿਲ੍ਹੇ ਦੇ ਭੈਤਰੀ ਦੇ ਲਈ ਔਰ ਜਿਸ ਤਰ੍ਹਾਂ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੰਕਲਪ ਲੈ ਕੇ ਕੰਮ ਕਰ ਰਹੇ ਆ ਸੋ ਉਸ ਸੰਕਲਪ ਨੂੰ ਅੱਗੇ ਹੋਰ ਵਧਾਣਾ ਸੋ ਬੜਾ ਚੰਗਾ ਲੱਗਿਆ ਤੇ ਖਾਸ ਕਰਕੇ ਮਾਤਰ ਸ਼ਕਤੀ ਦਾ ਦੀ ਵੱਡੀ ਗਿਣਤੀ ਚਾਣਾ ਇਹ ਮੈਂ ਸਮਝਦਾ ਵੀ ਸਾਡੀ ਜਨਰਲ ਸੁਸਾਇਟੀ ਦੇ ਲਈ ਇੱਕ ਬੜਾ ਸੁਭਸ਼ਗਨ ਹੈ ਸਾਡੀਆਂ ਧੀਆ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਪੰਜ ਸਰਪੰਚ ਬਣੀਆਂ ਨੇ ਔਰ ਇੱਕ ਬੈਲੈਂਸਡ ਸੁਸਾਇਟੀ ਦੇ ਅੰਦਰ ਪਾਰਲੀਮੈਂਟ ਸਿਸਟਮ ਚ ਵੀ ਰਵੇ ਕਿ ਸਾਡੇ ਕਨਸਟੀਟਿਊਸ਼ਨਲ ਦੀ ਜਿਹੜੀ ਰੂਹ ਅਸਲ ਤੇ ਮੈਂ ਸਮਝਦਾ ਕਿ ਅਸੀਂ ਉਹਦੇ ਨੇੜੇ ਪੁੱਜੇ ਆ ਸੋ ਇਹ ਸੋਚ ਸਮਾਗਮ ਆਪਣੇ ਆਪ ਚ ਜਿਹੜਾ ਪ੍ਰੇਰਣਾਦਾਇਕ ਵੀ ਆ ਹੌਸਲਾ ਵੀ ਦਿੰਦਾ ਔਰ ਮੈਂ ਸਮਝਦਾ ਵੀ ਮੈਂ ਵੀ ਇਹਦੇ ਵਿੱਚ ਕਾਫੀ ਕੁਝ ਸਿੱਖੇ ਜਾ ਰਿਹਾ ਸੋ ਪਠਾਨਕੁਰ ਜੀ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਇਹ ਅੱਜ ਅਸੀਂ ਆ ਜੀ ਇਫ ਯੂ ਵਿਸ਼ ਕਿ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ Bring them to A and M's Gems Cambridge International School, Patancheru, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC naval unit, swimming classes, judo, taekwondo karate and skating classes training of vocal classical and western music dance classes for hip-hop freestyle jazz locking popping chess horse riding football and so on a&m's gems cambridge international school opposite canada palace near a&m institute's jalandhar Dalhousie bypass road patankar